ਜਾਣੀ ਜਿਹੜਾ ਸਾਂਝੇ ਮੋਰਚੇ ਦੇ SKM ਦਾ ਵਰਤਾਂਤ ਸੀ, ਉਹਦੇ ਉਲਟ ਵਰਤਾਂਤ ਸਿਰਜਿਆ। ਉਹਨਾਂ ਨੇ ਨਾਕੇ ਲਾ ਲਏ, ਕਰਨਾਲ 'ਚ ਤਾਂ ਫੌਜ ਵੀ ਸੱਦ ਲਈ, ਵੱਡੀ ਪੱਧਰ ਮਿਲਟਰੀ ਸੱਦ ਲਈ। ਉਹਦੀ ਅਸੀਂ ਤਾਂ ਕਹਿੰਦੇ ਰਹੇ ਉਦੋਂ ਵੀ ਐਤਕੀ ਉਹਨਾਂ ਨੇ ਜਾਣ ਨਹੀਂ ਦੇਣਾ ਤੁਹਾਨੂੰ ਉੱਥੇ। ਤੇ ਟਕਰਾਅ ਸਾਨੂੰ ਪੁੱਗਦਾ ਨਹੀਂ, ਟਕਰਾਅ ਸਾਨੂੰ ਪੁੱਗਦਾ ਨਹੀਂ, ਕਿਉਂਕਿ ਦੋਏ ਗੱਲਾਂ ਨੇ ਮੋਰਚੇ ਦੀਆਂ, ਏਕਾ ਤੇ ਅਮਨ ਪੂਰਵਕ। ਜੇ ਇੱਥੋਂ ਹਿੱਲ ਗਏ ਆਪਾਂ, ਉਹਨਾਂ ਨੇ ਇਹਨੂੰ ਪੰਜਾਬ ਦਾ ਅੰਦੋਲਨ ਬਣਾਤਾ, ਹਰਿਆਣੇ ਨੂੰ ਦੱਬ ਲਿਆ ਵੱਡੀ ਪੱਧਰ ਕੇ ਫੋਰਸ ਲਾ ਕੇ, ਇਹਨਾਂ ਨਾਲ ਗੱਲ ਸ਼ੁਰੂ ਕਰ ਲਈ। ਇਹ ਬ੍ਰਿਤਾਂਤ ਸਿਰਜਦਾ ਵੀ ਇਹ ਪੰਜਾਬ ਦੀ ਅੰਦੋਲਨ ਆ ਜੀ, ਪੰਜਾਬ ਦੇ ਕਿਸਾਨ ਨੇ। ਦੂਜੇ ਪਾਸੇ ਤਿਆਰੀ ਕਰ ਲਈ ਵੀ ਐਤਕੀ ਕੁੱਟਾਂਗੇ ਇਹਨਾਂ ਨੂੰ ਪੂਰਾ ਜੇ ਲਾਈਨ ਤੇ ਨਾ ਆਏ।
ਜੀ।
ਇਹਨਾਂ ਨੇ ਤਾਂ ਹਾਲੇ ਤੱਕ ਨਾਕੇ ਤੋੜਨ ਦਾ ਸੱਦੇ ਨਹੀਂ ਦਿੱਤਾ, ਇਹ ਤਾਂ ਉੱਥੇ ਤੱਕ ਗਈ ਨਹੀਂ। ਉਹ ਤਾਂ ਕੁਝ ਮੁੰਡੇ ਨੌਜਵਾਨ ਆ ਜਿਹੜੇ ਉਹ ਬਾਰ-ਬਾਰ ਜਾਂਦੇ ਰਹੇ, ਉਹ ਸ਼ੈਲਿੰਗ ਕਰਦੇ ਰਹੇ, ਉਹ ਪਿੱਛੇ ਮੁੜਦੇ ਰਹੇ। ਇਹ ਤਾਂ ਕਹਿੰਦੇ ਵੀ ਸਾਡੀ ਵਲੰਟੀਅਰਾਂ ਦੀ ਲਕੀਰ ਕੱਢੀ ਹੋਈ ਹੈ ਇੱਕ, ਉਦੋਂ ਅੱਗੇ ਸਾਡਾ ਕੋਈ ਬੰਦਾ ਨਹੀਂ ਜਾਂਦਾ। ਜਿਹੜੇ ਉਹ